ਅਸੀਂ ਸਕੂਟਰੀ 'ਤੇ ਬੜੇ ਸੋਹਣੇ ਤੁਰੇ ਆਉਂਦੇ, ਪਿੱਛਿਓਂ ਦੋ ਬੰ- ਮੁੰਡੇ ਆਏ ਆ, ਮੇਰਾ ਜ਼ੋਰ ਨਾਲ ਪਰਸ ਖੋਹਿਆ ਉਹਨਾਂ ਨੇ। ਮੈਂ ਜ਼ੋਰ ਨਾਲ ਘੁੱਟ ਕੇ ਵੀ ਫੜਿਆ, ਫੇਰ ਵੀ ਉਹਨੇ ਜ਼ੋਰ ਨਾਲ ਖਿੱਚਿਆ ਤਾਂ ਸਾਡਾ ਬੈਲੈਂਸ ਵਿਗ ਉਲਟ ਹੋ ਗਿਆ, ਤਾਂ ਅਸੀਂ ਡਿੱਗ ਪਏ ਸਕੂਟਰੀ ਤੋਂ ਮੂੰਹ ਭਾਰ।
ਸੱਟਾਂ ਲੱਗ ਗਈਆਂ ਜੀ?
ਹਾਂਜੀ, ਸੱਟਾਂ ਵੀ ਲੱਗ ਗਈਆਂ ਇਹਨਾਂ ਦੇ ਵੀ, ਡੇ ਮੋਹਰੇ ਸੀ, ਇਹਨਾਂ ਦੇ ਸਿਰ 'ਚ ਵੀ ਸੱਟ ਲੱਗ ਗਈ ਹੈ, ਮੇਰੇ ਵੀ ਲੱਗ ਗਈਆਂ ਸੱਟਾਂ।
ਕਿੰਨੇ ਜਣੇ ਸੀਗੇ ਜੀ ਉਹ?
ਉਹ ਦੋ ਜਾਣੇ ਸੀਗੇ ਜੀ।
ਉਹ ਅਹ, ਕਾਹਦੇ ਸੀਗੇ, ਸਕੂਟਰੀ ਤੇ?
ਸਕੂਟਰੀ ਮੋਟਰਸਾਈਕਲ 'ਤੇ ਸੀਗੇ, ਇੱਦਾਂ ਸੀਗੇ ਕੁਛ।
ਤੇ ਬੈ- ਤੁਹਾਡਾ ਪਰਸ ਖੋਹ ਕੇ ਲੈ ਗਏ ਜੀ?
ਹਾਂਜੀ, ਪਰਸ ਲੈ ਗਏ ਖੋਹ ਕੇ ਮੇਰੇ ਤੋਂ।
ਤੇ ਕਿੰਨੇ ਕੁ ਪੈਸੇ ਸੀ ਅੰਦਰ ਤਕਰੀਬਨ?
ਪੈਸੇ ਤਾਂ ਪੰਜ ਛੇ ਸੌ ਰੁਪਏ, ਮੋਬਾਇਲ ਸੀ ਇੱਕ ਵਿੱਚ ਵਿੱਚ ਦੂਆ ਸੀ ਆਧਾਰ ਕਾਰਡ ਸੀ ਰੱਖਿਆ ਆ।
ਤੇ ਸੱਟਾਂ ਲੱਗੀਆਂ ਤੁਹਾਡੇ ਬੱਚੇ ਦੇ?
ਹਾਂਜੀ, ਸੱਟਾਂ ਲੱਗ ਗਈਆਂ ਸਾਡੇ।
ਤੇ ਕੀ ਨਾਂ ਜੀ ਇਹਨਾਂ ਦਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਸਰ।
ਤੇ ਕੀ ਕਹੋਗੇ ਜਿਹੜਾ ਇਹ ਰਕੇਸ਼?
ਭਾਅ ਜੀ, ਮੈਂ ਸਰਕਾਰੀ ਹੋਸਪਿਟਲ ਦੇ ਵਿੱਚ ਸੀ। ਇਹ ਬਜ਼ੁਰਗ ਜੋੜਾ ਆਇਆ, ਇਹਨਾਂ ਨੂੰ ਇਨੋਵਾ ਕਾਰ ਦੇ ਵਿੱਚ ਲੈ ਕੇ ਆਏ ਚੱਕ ਕੇ ਪਿੱਛੋਂ, ਕਹਿੰਦੇ ਵੀ ਇਹਨਾਂ ਨਾਲ ਲੁੱਟ ਖੋਹ ਹੋਈ ਆ। ਅਤੇ ਕਚਹਿਰੀਆਂ ਦੇ ਕੋਲ ਇਹਨਾਂ ਦੇ ਮਾਤਾ ਜੀ ਦੇ ਕੋਲੋਂ ਬੈਗ ਖੋਹਿਆ, ਉਹਦੇ 'ਚ ਕੁਛ ਰਾਸ਼ੀ ਸੀਗੀ ਅਤੇ ਇਹਨਾਂ ਦਾ ਫੋਨ ਸੀ, ਇਹਨਾਂ ਦੇ ਪ੍ਰੂਫ ਸੀਗੇ ਆਪਣੇ। ਇੱਦਾਂ ਇਹਨਾਂ ਨਾਲ ਹੋਈ ਆ।
ਤੇ ਸੱਟਾਂ ਲੱਗ ਗਈਆਂ?
ਸੱਟਾਂ ਭਾਈਆ ਜੀ ਦੇ ਜ਼ਿਆਦਾ ਆ ਸੱਟਾਂ, ਮਾਤਾ ਜੀ ਦੇ ਵੀ ਗੋਡੇ 'ਤੇ ਹੈਗੀ ਆ, ਇਹਨਾਂ ਦੇ ਜ਼ਿਆਦਾ ਆ, ਸਿਰ 'ਚ ਵੀ ਸੱਟ ਵਾ, ਇਹਨਾਂ ਦੇ ਸੀਰੀਅਸ ਕੰਡੀਸ਼ਨ ਵਾਲਾ ਹਾਲ ਆ।
ਅਸੀਂ ਸਕੂਟਰੀ 'ਤੇ ਬੜੇ ਸੋਹਣੇ ਤੁਰੇ ਆਉਂਦੇ, ਪਿੱਛਿਓਂ ਦੋ ਬੰ- ਮੁੰਡੇ ਆਏ ਆ, ਮੇਰਾ ਜ਼ੋਰ ਨਾਲ ਪਰਸ ਖੋਹਿਆ ਉਹਨਾਂ ਨੇ। ਮੈਂ ਜ਼ੋਰ ਨਾਲ ਘੁੱਟ ਕੇ ਵੀ ਫੜਿਆ, ਫੇਰ ਵੀ ਉਹਨੇ ਜ਼ੋਰ ਨਾਲ ਖਿੱਚਿਆ ਤਾਂ ਸਾਡਾ ਬੈਲੈਂਸ ਵਿਗ ਉਲਟ ਹੋ ਗਿਆ, ਤਾਂ ਅਸੀਂ ਡਿੱਗ ਪਏ ਸਕੂਟਰੀ ਤੋਂ ਮੂੰਹ ਭਾਰ।
ਸੱਟਾਂ ਲੱਗ ਗਈਆਂ ਜੀ?
ਹਾਂਜੀ, ਸੱਟਾਂ ਵੀ ਲੱਗ ਗਈਆਂ ਇਹਨਾਂ ਦੇ ਵੀ, ਡੇ ਮੋਹਰੇ ਸੀ, ਇਹਨਾਂ ਦੇ ਸਿਰ 'ਚ ਵੀ ਸੱਟ ਲੱਗ ਗਈ ਹੈ, ਮੇਰੇ ਵੀ ਲੱਗ ਗਈਆਂ ਸੱਟਾਂ।
ਕਿੰਨੇ ਜਣੇ ਸੀਗੇ ਜੀ ਉਹ?
ਉਹ ਦੋ ਜਾਣੇ ਸੀਗੇ ਜੀ।
ਉਹ ਅਹ, ਕਾਹਦੇ ਸੀਗੇ, ਸਕੂਟਰੀ ਤੇ?
ਸਕੂਟਰੀ ਮੋਟਰਸਾਈਕਲ 'ਤੇ ਸੀਗੇ, ਇੱਦਾਂ ਸੀਗੇ ਕੁਛ।
ਤੇ ਬੈ- ਤੁਹਾਡਾ ਪਰਸ ਖੋਹ ਕੇ ਲੈ ਗਏ ਜੀ?
ਹਾਂਜੀ, ਪਰਸ ਲੈ ਗਏ ਖੋਹ ਕੇ ਮੇਰੇ ਤੋਂ।
ਤੇ ਕਿੰਨੇ ਕੁ ਪੈਸੇ ਸੀ ਅੰਦਰ ਤਕਰੀਬਨ?
ਪੈਸੇ ਤਾਂ ਪੰਜ ਛੇ ਸੌ ਰੁਪਏ, ਮੋਬਾਇਲ ਸੀ ਇੱਕ ਵਿੱਚ ਵਿੱਚ ਦੂਆ ਸੀ ਆਧਾਰ ਕਾਰਡ ਸੀ ਰੱਖਿਆ ਆ।
ਤੇ ਸੱਟਾਂ ਲੱਗੀਆਂ ਤੁਹਾਡੇ ਬੱਚੇ ਦੇ?
ਹਾਂਜੀ, ਸੱਟਾਂ ਲੱਗ ਗਈਆਂ ਸਾਡੇ।
ਤੇ ਕੀ ਨਾਂ ਜੀ ਇਹਨਾਂ ਦਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਸਰ।
ਤੇ ਕੀ ਕਹੋਗੇ ਜਿਹੜਾ ਇਹ ਰਕੇਸ਼?
ਭਾਅ ਜੀ, ਮੈਂ ਸਰਕਾਰੀ ਹੋਸਪਿਟਲ ਦੇ ਵਿੱਚ ਸੀ। ਇਹ ਬਜ਼ੁਰਗ ਜੋੜਾ ਆਇਆ, ਇਹਨਾਂ ਨੂੰ ਇਨੋਵਾ ਕਾਰ ਦੇ ਵਿੱਚ ਲੈ ਕੇ ਆਏ ਚੱਕ ਕੇ ਪਿੱਛੋਂ, ਕਹਿੰਦੇ ਵੀ ਇਹਨਾਂ ਨਾਲ ਲੁੱਟ ਖੋਹ ਹੋਈ ਆ। ਅਤੇ ਕਚਹਿਰੀਆਂ ਦੇ ਕੋਲ ਇਹਨਾਂ ਦੇ ਮਾਤਾ ਜੀ ਦੇ ਕੋਲੋਂ ਬੈਗ ਖੋਹਿਆ, ਉਹਦੇ 'ਚ ਕੁਛ ਰਾਸ਼ੀ ਸੀਗੀ ਅਤੇ ਇਹਨਾਂ ਦਾ ਫੋਨ ਸੀ, ਇਹਨਾਂ ਦੇ ਪ੍ਰੂਫ ਸੀਗੇ ਆਪਣੇ। ਇੱਦਾਂ ਇਹਨਾਂ ਨਾਲ ਹੋਈ ਆ।
ਤੇ ਸੱਟਾਂ ਲੱਗ ਗਈਆਂ?
ਸੱਟਾਂ ਭਾਈਆ ਜੀ ਦੇ ਜ਼ਿਆਦਾ ਆ ਸੱਟਾਂ, ਮਾਤਾ ਜੀ ਦੇ ਵੀ ਗੋਡੇ 'ਤੇ ਹੈਗੀ ਆ, ਇਹਨਾਂ ਦੇ ਜ਼ਿਆਦਾ ਆ, ਸਿਰ 'ਚ ਵੀ ਸੱਟ ਵਾ, ਇਹਨਾਂ ਦੇ ਸੀਰੀਅਸ ਕੰਡੀਸ਼ਨ ਵਾਲਾ ਹਾਲ ਆ।
ਅਸੀਂ ਸਕੂਟਰੀ 'ਤੇ ਬੜੇ ਸੋਹਣੇ ਤੁਰੇ ਆਉਂਦੇ, ਪਿੱਛਿਓਂ ਦੋ ਬੰ- ਮੁੰਡੇ ਆਏ ਆ, ਮੇਰਾ ਜ਼ੋਰ ਨਾਲ ਪਰਸ ਖੋਹਿਆ ਉਹਨਾਂ ਨੇ। ਮੈਂ ਜ਼ੋਰ ਨਾਲ ਘੁੱਟ ਕੇ ਵੀ ਫੜਿਆ, ਫੇਰ ਵੀ ਉਹਨੇ ਜ਼ੋਰ ਨਾਲ ਖਿੱਚਿਆ ਤਾਂ ਸਾਡਾ ਬੈਲੈਂਸ ਵਿਗ ਉਲਟ ਹੋ ਗਿਆ, ਤਾਂ ਅਸੀਂ ਡਿੱਗ ਪਏ ਸਕੂਟਰੀ ਤੋਂ ਮੂੰਹ ਭਾਰ।
ਸੱਟਾਂ ਲੱਗ ਗਈਆਂ ਜੀ?
ਹਾਂਜੀ, ਸੱਟਾਂ ਵੀ ਲੱਗ ਗਈਆਂ ਇਹਨਾਂ ਦੇ ਵੀ, ਡੇ ਮੋਹਰੇ ਸੀ, ਇਹਨਾਂ ਦੇ ਸਿਰ 'ਚ ਵੀ ਸੱਟ ਲੱਗ ਗਈ ਹੈ, ਮੇਰੇ ਵੀ ਲੱਗ ਗਈਆਂ ਸੱਟਾਂ।
ਕਿੰਨੇ ਜਣੇ ਸੀਗੇ ਜੀ ਉਹ?
ਉਹ ਦੋ ਜਾਣੇ ਸੀਗੇ ਜੀ।
ਉਹ ਅਹ, ਕਾਹਦੇ ਸੀਗੇ, ਸਕੂਟਰੀ ਤੇ?
ਸਕੂਟਰੀ ਮੋਟਰਸਾਈਕਲ 'ਤੇ ਸੀਗੇ, ਇੱਦਾਂ ਸੀਗੇ ਕੁਛ।
ਤੇ ਬੈ- ਤੁਹਾਡਾ ਪਰਸ ਖੋਹ ਕੇ ਲੈ ਗਏ ਜੀ?
ਹਾਂਜੀ, ਪਰਸ ਲੈ ਗਏ ਖੋਹ ਕੇ ਮੇਰੇ ਤੋਂ।
ਤੇ ਕਿੰਨੇ ਕੁ ਪੈਸੇ ਉੱਦਾਂ ਤਕਰੀਬਨ?
ਪੈਸੇ ਤਾਂ ਪੰਜ ਛੇ ਸੌ ਰੁਪਏ, ਮੋਬਾਇਲ ਸੀ ਇੱਕ ਵਿੱਚ ਵਿੱਚ ਦੂਆ ਸੀ ਆਧਾਰ ਕਾਰਡ ਸੀ ਰੱਖਿਆ ਆ।
ਸੱਟਾਂ ਲੱਗੀਆਂ ਤੁਹਾਡੇ ਪਤੀ ਦੇ?
ਹਾਂਜੀ, ਸੱਟਾਂ ਲੱਗ ਗਈਆਂ ਸਾਡੇ।
ਜੀ, ਕੀ ਨਾਂ ਜੀ ਇਹਨਾਂ ਦਾ ਤੇ ਕੀ
ਮੇਰਾ ਨਾਮ ਰਕੇਸ਼ ਕੁਮਾਰ ਹੈ ਸਰ।
ਇਹ ਕੀ ਕਹੋਗੇ ਜਿਹੜਾ ਇਹ ਗ- ਗਏ ਸੀ
ਭਾਜੀ, ਮੈਂ ਸਰਕਾਰੀ ਹਸਪੀਟਲ ਦੇ ਵਿੱਚ ਸੀ। ਇਹ ਬਜ਼ੁਰਗ ਜੋੜਾ ਆਇਆ, ਇਹਨਾਂ ਨੂੰ ਇਨੋਵਾ ਕਾਰ ਦੇ ਵਿੱਚ ਲੈ ਕੇ ਆਏ ਚੱਕ ਕੇ ਪਿੱਛੋਂ, ਕਹਿੰਦੇ ਵੀ ਇਹਨਾਂ ਨਾਲ ਲੁੱਟ ਖੋਹ ਹੋਈ ਆ ਤੇ ਕਚਹਿਰੀਆਂ ਦੇ ਕੋਲ ਇਹਨਾਂ ਦੇ ਮਾਤਾ ਜੀ ਦੇ ਕੋਲੋਂ ਬੈਗ ਖੋਇਆ, ਉਹਦੇ 'ਚ ਕੁਛ ਰਾਸ਼ੀ ਸੀਗੀ ਤੇ ਇਹਨਾਂ ਦਾ ਫੋਨ ਸੀ, ਇਹਨਾਂ ਦੇ ਪ੍ਰੂਫ ਸੀਗੇ ਆਪਣੇ। ਇੱਦਾਂ ਇਹਨਾਂ ਨਾਲ ਹੋਈ ਆ।
ਇਹ ਸੱਟਾਂ ਲੱਗ ਗਈਆਂ?
ਸੱਟਾਂ ਭਾਈਆ ਜੀ ਦੇ ਜ਼ਿਆਦਾ ਆ ਸੱਟਾਂ, ਮਾਤਾ ਜੀ ਦੇ ਵੀ ਗੋਡੇ 'ਤੇ ਹੈਗੀ ਆ, ਇਹਨਾਂ ਦੇ ਜ਼ਿਆਦਾ ਆ, ਸਿਰ 'ਚ ਵੀ ਸੱਟ ਵਾ ਇਹਨਾਂ ਦੇ, ਸੀਰੀਅਸ ਕੰਡੀਸ਼ਨ ਵਾਲਾ ਹਾਲ ਆ।